Punjab ਦੇ ਮੋਗਾ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਸੀ, ਜਦੋਂ ਪਤਾ ਲੱਗਿਆ ਕਿ amritsar ਤੋਂ ਮੋਗਾ ਬਰਾਤ ਲੈ ਕੇ ਲਾੜੇ ਸਮੇਤ ਉਸਦਾ ਟੱਬਰ ਪਹੁੰਚਿਆ, ਪਰ ਉੱਥੇ ਜਾ ਕੇ ਨਾ ਤਾਂ ਲਾੜੀ ਮਿਲੀ, ਨਾ ਹੀ ਘਰ ਮਿਲਿਆ। ਇੱਥੋਂ ਤੱਕ ਕਿ ਜਿਹੜੇ ਪੈਲਸ ਦਾ ਪਤਾ ਦਿੱਤਾ ਸੀ, ਉਸ ਪੈਲਸ ਦੇ ਵਿੱਚ ਵੀ ਕੋਈ ਵਿਆਹ ਵਾਲਾ ਸਮਾਗਮ ਨਹੀਂ ਸੀ। ਇੱਥੇ ਲਾੜੇ ਦੇ ਨਾਲ ਵੱਡਾ ਧੋਖਾ ਹੋਇਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਕਿ ਆਖਰ ਰਿਸ਼ਤਾ ਕਿਵੇਂ ਹੋਇਆ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਅਪਡੇਟ ਇਹ ਸਾਹਮਣੇ ਆਈ ਹੈ ਕਿ ਜਿਸ ਮਹਿਲਾ ਦੇ ਵੱਲੋਂ ਰਿਸ਼ਤਾ ਕਰਵਾਇਆ ਗਿਆ ਸੀ, ਉਹ ਮਹਿਲਾ ਰਿਸ਼ਤੇਦਾਰੀ ਦੇ ਵਿੱਚੋਂ ਹੀ ਕੁਝ ਲੱਗਦੀ ਸੀ। ਦੱਸ ਦਈਏ ਕਿ amritsar ਦੇ ਸੁਲਤਾਨ ਵਿੰਡ ਤੋਂ ਇੱਕ ਪਰਿਵਾਰ ਆਪਣੇ ਮੁੰਡੇ ਨੂੰ ਵਿਆਹੁਣ ਵਾਸਤੇ 40-45 ਬੰਦਿਆਂ ਦੀ ਬਰਾਤ ਲੈ ਕੇ ਬੈਂਡ ਬਾਜਿਆਂ ਦੇ ਨਾਲ ਮੋਗਾ ਪਹੁੰਚਿਆ, ਪਰ ਉੱਥੇ ਕੋਈ ਵੀ ਨਾ ਮਿਲਿਆ, ਜਿਸ ਤੋਂ ਬਾਅਦ ਇਹ ਬਰਾਤ ਬੇਰੰਗ ਵਾਪਿਸ ਆਈ। ਲਾੜੇ ਦਾ ਵੀ ਕਾਫੀ ਮੂੰਹ ਉਤਰਿਆ ਹੋਇਆ ਸੀ। ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਭਾਜੀ ਵੇਖੋ, ਰਿਸ਼ਤਾ ਤਾਂ ਚਲੋ ਕਰਵਾਇਆ। ਹਾਂਜੀ, ਮੇਰੀ ਵਾਈਫ ਨੇ ਰਿਸ਼ਤਾ ਕਰਾਇਆ ਆਪਣੇ ਸਭ ਮੇਰੀ ਸਾਲੀ ਦੇ ਨਾਲ, ਮਾਮਾ ਜੀ ਦੀ ਬੇਟੀ ਸੀ। ਅਸੀਂ 6 ਗੱਡੀਆਂ ਆਏ, 30 ਤੋਂ 35 ਲੱਖ ਬੰਦੇ ਆਏ ਆ। ਭਾਜੀ ਇੱਥੇ ਆ ਕੇ ਦੇਖਦੇ ਆ, ਰਵਾਇਲ ਪੈਦਲ ਕੀਤਾ, ਪੈਲਸ ਕੀਤਾ ਸੀ, ਉੱਥੇ ਗਏ, ਉੱਥੇ ਵੀ ਕੁਛ ਨਹੀਂ। ਤੇ ਗੁਰਦੁਆਰੇ ਗਏ, ਗੁਰਦੁਆਰੇ ਵੀ ਗਏ, ਦੋ ਤਿੰਨ ਗੁਰਦੁਆਰੇ ਵੇਖੇ, ਉੱਥੇ ਵੀ ਕੁਛ ਨਹੀਂ। ਉਹਨਾਂ ਨੇ ਫੋਨ ਕੀਤਾ, ਸਾਡੇ ਮੋਹਨ ਬੰਦਿਆਂ ਨੇ ਕੀਤਾ, ਉਹ ਕਹਿੰਦੇ ਵੀ ਨਹੀਂ, ਕੁਛ ਹੈ ਹੀ ਨਹੀਂ।
ਤੁਹਾਡੇ ਮਿਸੇ ਕਹਿੰਦੇ ਸਾਡੇ ਘਰ 'ਚ ਤਕਰਾਰ ਹੋ ਗਈ, ਕਿਸ ਗੱਲ ਨੂੰ ਲੈ ਕੇ?
ਬਿਲਕੁਲ ਜੀ ਹੋ ਗਈ ਹੈ। ਦੇਖੋ, ਜੇ ਛੋਟੇ ਦਾ ਨਹੀਂ ਹੋਣਾ ਤੇ ਫਿਰ ਆਪਾਂ ਦੇਖੋ ਇਹਨਾਂ ਨੇ ਰਿਸ਼ਤਾ ਦਿੱਤਾ, ਆਪਾਂ ਤਾਂ ਕੋਈ ਜ਼ਬਰਦਸਤੀ ਤੇ ਕੀਤਾ ਨਹੀਂ। ਤੁਹਾਡੇ ਸਾਹਮਣੇ ਹੈ ਜੀ, ਇਹ ਗੱਡੀਆਂ ਆਈਆਂ, ਘਰ ਵੀ ਪ੍ਰੋਗਰਾਮ 3-4 ਦਿਨ ਤੋਂ 5 ਦਿਨ ਤੋਂ ਪਹਿਲਾਂ ਚੱਲ ਰਿਹਾ ਵਾ। ਚੱਕ ਮੇਰੇ ਗਏ ਆ, 10-50 ਹਜ਼ਾਰ ਦਾ ਗਿਆ, 10,000 ਦਾ ਗਿਆ, 12,500 ਦਾ ਗਿਆ, ਮੇਰਾ ਚੱਕ ਗਿਆ ਖੁਦ ਦਾ। 6 ਗੱਡੀਆਂ ਆਈਆਂ ਭਾਜੀ। ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨਸਾਫ ਚਾਹੀਦਾ ਵਾ। ਇਨਸਾਫ ਇਹੋ ਚਾਹੀਦਾ ਵੀ ਜੇ ਬਹੁਤੇ ਜ਼ਿਆਦਾ ਸਾਡਾ ਕੁੜੀ ਤੋਰ ਦੇਣ।
ਅਸੀਂ ਸਿੱਧੇ ਮੁੰਡਾ ਵਿਆਹੁਣ ਆਏ ਹਾਂ। ਅੱਜ ਤੇ ਸਾਡੀ ਨੂੰਹ ਮਨਪ੍ਰੀਤ ਕੋਲ ਉਹਨੇ ਰਿਸ਼ਤਾ ਕਰਾਇਆ ਆਪਣੇ ਦਿਓਰ ਦਾ, ਮਾਮੇ ਦੀ ਕੁੜੀ ਦਾ। ਨਾ ਸਾਨੂੰ ਉਹਦਾ ਪੈਲਸ ਲੱਭਣਾ, ਸਾਨੂੰ ਉਹਦਾ ਘਰ ਲੱਭਣ ਡਿਆ, ਨਾ ਉਹਨੂੰ ਨਹੀਂ ਪਤਾ ਘਰ ਕਿੱਥੇ ਹੈਗਾ ਕਿੱਥੇ ਨਹੀਂ।
ਤੁਸੀਂ ਇੱਥੇ ਚਾਹੁੰਦੇ ਹੋ ਤੁਸੀਂ
ਮੈਂ ਤੁਹਾਨੂੰ ਕੀ ਦੱਸ ਸਕਦਾ, ਤੁਸੀਂ ਵੇਖ ਲਓ, ਤੁਸੀਂ ਘਰ ਵੀ ਸੰਜੀ ਪਾ ਲਿਓ।
ਸੋ ਹੁਣ ਪਤਾ ਲੱਗਿਆ ਕਿ ਇਹ ਰਿਸ਼ਤਾ ਮੁੰਡੇ ਦੀ ਭਾਬੀ ਨੇ ਕਰਵਾਇਆ ਸੀ ਤੇ ਉਸ ਦਾ ਕਹਿਣਾ ਕਿ ਰੋਜ਼ ਉਹਨਾਂ ਦੀ ਗੱਲ ਹੁੰਦੀ ਸੀ ਅਤੇ ਵਿਆਹ ਦੀਆਂ ਤਿਆਰੀਆਂ ਨੂੰ ਲੈ ਕੇ ਗੱਲਬਾਤ ਵੀ ਚੱਲਦੀ ਰਹੀ। ਸਾਨੂੰ ਦੱਸਿਆ ਸੀ ਕਿ ਕੁੜੀ ਵਾਲਿਆਂ ਦਾ ਘਰ ਮੋਗਾ ਬੱਸ ਸਟੈਂਡ ਕੋਲ ਹੀ ਹੈ, ਪਰ ਜਦੋਂ ਇਹ ਬਰਾਤ ਲੈ ਕੇ ਆਏ ਇੱਥੇ ਕੋਈ ਵੀ ਨਹੀਂ ਮਿਲਿਆ। ਉਹਨਾਂ ਕਿਹਾ ਕਿ ਮੇਰੇ ਪਰਿਵਾਰਕ ਮੈਂਬਰ ਵੀ ਮੇਰੇ ਮਗਰ ਪੈ ਗਏ ਨੇ।
ਰਹਿੰਦੇ ਜੀ
ਮੇਰੇ ਮੰਮੀ ਦੇ ਚਾਚਾ ਜੀ ਦੀ ਦੋਹਤੀ, ਉਹ ਮੋਗੇ ਉਹਦਾ ਯੂਕੇ ਰਹਿੰਦੇ ਆ ਤੇ ਮੋਗੇ ਦੇ ਆ।
ਗਏ
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚ ਜਾਓ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ। ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ ਜੀ। ਕੱਲ੍ਹ ਮੇਰੇ ਨਾਲ ਗੱਲ ਹੋਈ ਆ, ਮੈਨੂੰ ਕਹਿੰਦੇ ਅਸੀਂ ਆਹ ਕੁਛ ਕਰ ਲਿਆ, ਅਸੀਂ ਆਹ ਕੁਛ ਕਰ ਲਿਆ। ਮੈਂ ਸਾਰਾ ਕੁਛ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ। ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ।
ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਹੈ, ਮੇਰੇ ਆਪਣੇ ਹੀ ਆ।
ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਜੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਭਾਜੀ ਅਸੀਂ ਇਨਸਾਫ ਚਾਹੁੰਦੀ ਮੈਂ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡਾ ਸਹੁਰਾ ਪਰਿਵਾਰ ਕਹਿੰਦਾ ਵੀ ਇਹਦੇ 'ਚ ਤੁਹਾਡੀ ਰਲਾ ਬਿਲੱਪ ਨਹੀਂ ਭੁਗਤਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਭਾਜੀ ਦੱਸ, ਮੇਰੀ ਗੱਲ ਭੁਗਤਣ ਦੀ ਤਾਂ ਮੈਂ ਆਪਣੇ ਦਿਓਰ ਨੂੰ ਵਿਆਹੁਣ ਆਉਂਦੀ। ਇਹ ਤਾਂ ਸਾਰੇ ਕਾਨੂੰਨ ਵੀ ਇਨਸਾਫ ਦੇ ਸਕਦਾ ਆ।
ਹੁਣ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ?
ਮੈਨੂੰ ਭਾਜੀ, ਮੇਰੇ ਨਾਲ ਹਜੇ ਕੋਈ ਗੱਲ ਹੀ ਨਹੀਂ ਹੈਗੀ। ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ। ਜੋ ਭਾਜੀ ਇਹ ਚਾਹੁੰਦੇ ਆ, ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਆ।
ਨਹੀਂ, ਜਦੋਂ ਥੋੜੀ ਦੇਰ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਤੇ ਤੁਸੀਂ ਕਿਹਾ ਮੇਰਾ ਵੀ ਘਰ ਟੁੱਟ ਗਿਆ।
ਹਾਂਜੀ, ਟੁੱਟ ਗਿਆ, ਟੁੱਟ ਗਿਆ ਭਾਜੀ ਮੇਰਾ ਘਰ ਤਾਂ। ਮੇਰਾ ਕਿਸੇ ਨੇ ਨੀ ਤੋੜਿਆ, ਮੇਰੇ ਮਾਮੇ ਨੇ ਤੇ ਮਾਸੀਆਂ ਨੇ ਤੋੜਿਆ ਮੇਰਾ ਘਰ, ਮੇਰਾ ਕਿਸੇ ਨੇ ਨਹੀਂ ਤੋੜਿਆ।
ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਜੀ?
ਮੈਂ ਪਿੱਛੋਂ jalandhar ਤੋਂ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜਾ ਇਹਨਾਂ ਨਾਲ ਇਦਾਂ ਦਾ ਭਾਣਾ ਵਰਤਿਆ ਤੁਹਾਡੇ ਸਹੁਰਾ ਪਰਿਵਾਰ ਨਾਲ?
ਮੈਂ ਭਾਜੀ ਕਹਿੰਦੀ ਵੀ ਜੋ ਬਣਦਾ ਆ, ਜੋ ਇਹਨਾਂ ਦਾ ਹੋਇਆ, ਮੈਂ ਦੇਣਦਾਰ ਹਾਂ, ਪਰ ਮੈਂ ਉਸ ਘਰ ਚ ਵਸਣਾ ਆ।
ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਲੜਕੀ ਦੀ ਉਸ ਮੁਹੱਲੇ ਦੇ ਵਿੱਚ ਫੋਟੋ ਦਿਖਾਈ ਤਾਂ ਮੁਹੱਲੇ ਵਾਲੇ ਨੇ ਕਹਿਤਾ ਕਿ ਅਜਿਹੀ ਲੜਕੀ ਤਾਂ ਅਸੀਂ ਇਸ ਮੁਹੱਲੇ ਦੇ ਵਿੱਚ ਦੇਖੀ ਹੀ ਨਹੀਂ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਅਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।